ਨਮਸਕਾਰ ਦੋਸਤੋ, ਅੱਜ ਆਪਾਂ ਖੜ੍ਹੇ ਹਾਂ ਐਸ.ਐਮ. ਆਊਟਲੈਟ ਸਪੋਰਟਸ, ਜੋ ਸਪੋਰਟਸ ਦੀਆਂ ਟਰਾਫੀਆਂ ਹੁੰਦੀਆਂ, ਉਹਦੇ ਅੱਜ ਆਊਟਲੈਟ ਦੇ ਓਪਨਿੰਗ ਤੇ ਆਪਾਂ ਖੜ੍ਹੇ ਹਾਂ। ਤੁਹਾਨੂੰ ਅੰਦਰ ਲੈ ਚੱਲਦੇ ਹਾਂ। ਇਹ ਇਲਾਕੇ ਦਾ ਅਤੇ ਤਪੇ ਦੇ ਵਿੱਚ ਪਹਿਲੀ ਵਾਰ ਇਹ ਆਊਟਲੈਟ ਖੁੱਲ੍ਹਿਆ, ਜਿੱਥੇ ਤੁਹਾਨੂੰ ਬੱਚਿਆਂ ਦੀਆਂ ਅਤੇ ਹੋਰ ਵੀ ਸਪੋਰਟਸ ਦੀਆਂ ਖੇਡਾਂ ਦੇ ਸਮਾਨ ਵੀ ਮਿਲਣਗੇ ਤੇ ਨਾਲ ਹੀ ਟਰਾਫੀਆਂ, ਕਬੱਡੀ ਕੱਪ ਜਾਂ ਕੋਈ ਵੀ ਟਰਾਫੀ ਹੈ, ਉਹ ਇੱਥੇ ਤਿਆਰ ਮਿਲੂਗੀ, ਹੋਲਸੇਲ ਰੇਟਾਂ 'ਤੇ ਮਿਲਣੀ ਹੈ। ਤੁਹਾਡੇ ਨਾਲ ਗੱਲਬਾਤ ਕਰਾਉਣੇ ਆ ਆਊਟਲੈਟ ਦੇ ਆਪਣੇ ਮਾਲਕ ਮੋਹਿਤ ਸਿੰਗਲਾ ਜੀ ਅਤੇ ਸੁਰਿੰਦਰ ਸਿੰਘ ਜੀ। ਆਓ ਤੁਹਾਨੂੰ ਅੰਦਰ ਲੈ ਚੱਲਦੇ ਹਾਂ ਜੀ, ਉਹਨਾਂ ਨਾਲ ਗੱਲਬਾਤ ਕਰਾਉਣੇ ਆ। ਇਹ ਆਊਟਲੈਟ ਜੋ ਹੈ ਐਫ.ਸੀ.ਆਈ. ਡਿਪੂ ਦੇ ਬਿਲਕੁਲ ਸਾਹਮਣੇ ਹੈ, ਬਾਹਰਲੇ ਬੱਸ ਸਟੈਂਡ ਕੋਲ। ਆਓ ਤੁਹਾਡੇ ਨਾਲ ਹੁਣ ਗੱਲਬਾਤ ਕਰਾਉਣੇ ਆ ਜੀ ਮੋਹਿਤ ਸਿੰਗਲਾ ਜੀ, ਜੋ ਇਸ ਆਊਟਲੈਟ ਦੇ, ਐਸ.ਐਮ. ਸਪੋਰਟਸ ਮੇਨ ਆਊਟਲੈਟ ਹੈ, ਉਹਨਾਂ ਦੇ ਮਾਲਕ ਨੇ। ਅੱਜ ਇੱਥੇ ਸੁਖਮਨੀ ਸਾਹਿਬ ਦੇ ਪਾਠ ਵੀ ਸ਼ੁਰੂ ਕੀਤੇ ਗਏ ਨੇ, ਉਹਨਾਂ ਦੇ ਵੀ ਭੋਗ ਪਾ ਦਿੱਤੇ ਨੇ। ਆਓ ਗੱਲਬਾਤ ਕਰਾਈਏ ਜੀ ਮੋਹਿਤ ਸਿੰਗਲਾ ਜੀ ਨਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਈ। ਆਪਾਂ ਨਵਾਂ ਇੱਥੇ ਆਊਟਲੈਟ ਖੋਲ੍ਹਿਆ ਸਪੋਰਟਸ ਦਾ ਤੇ ਇਲਾਕੇ 'ਚ ਵੀ ਪਹਿਲਾ ਐਡਾ ਵੱਡਾ ਆਊਟਲੈਟ ਹੈ ਤੇ ਹਰ ਵੈਰਾਈਟੀ ਟੂਰਨਾਮੈਂਟਾਂ ਰਿਲੇਟਡ, ਬੱਚਿਆਂ ਰਿਲੇਟਡ, ਸਕੂਲਾਂ ਰਿਲੇਟਡ ਆਪਣੇ ਕੋਲ ਮਿਲੂਗੀ ਤੇ ਫੁੱਲ ਸਪੋਰਟ ਕਰਿਓ ਤੇ ਰੇਟ ਆਪਣੇ ਸਭ ਤੋਂ ਵਾਜਬ ਰੇਟਾਂ ਤੇ ਪੂਰੀ ਫੁੱਲ ਕੁਆਲਿਟੀ, ਫੁੱਲ ਵੈਰਾਈਟੀ। ਸਾਹਮਣੇ ਨੇੜੇ ਬਾਹਰਲਾ ਬੱਸ ਸਟੈਂਡ, ਤਪਾ ਮੰਡੀ।
ਕੀ ਨਾਮ ਹੈ ਜੀ ਆਪਣਾ?
ਐਸ.ਐਮ. Sports outlet.
ਠੀਕ ਹੈ।
ਸਤਿਨਾਮ ਵਾਹਿਗੁਰੂ।
ਦੱਬ ਕੇ ਬੋਲੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠਾਂ ਦੇ ਭੋਗ ਉਪਰੰਤ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਪੰਜ ਪਿਆਰੇ ਲੈ ਕੇ ਸ੍ਰੀ ਗੁਰੂ ਘਰ ਲਈ ਰਵਾਨਾ ਹੋ ਚੁੱਕੇ ਨੇ ਜੀ। ਆਓ ਤੁਹਾਨੂੰ ਲੈ ਚੱਲਦੇ ਹਾਂ ਅੰਦਰ। ਐਸ.ਐਮ. ਸਪੋਰਟਸ ਮੇਨ ਆਊਟਲੈਟ ਐਫ.ਸੀ.ਆਈ. ਡਿਪੂ ਦੇ ਸਾਹਮਣੇ ਹੈ ਜੀ। ਹੁਣ ਤੁਹਾਨੂੰ ਦਿਖਾਉਣੇ ਆ ਜੀ ਟਰਾਫੀਆਂ, ਬਹੁਤ ਹੀ ਸੁੰਦਰ ਸੁੰਦਰ ਤੇ ਵਧੀਆ ਕੁਆਲਿਟੀ ਦੀਆਂ।
ਇਹ ਟਰਾਫੀਆਂ ਤੁਸੀਂ ਇੱਥੋਂ ਲੈ ਸਕਦੇ ਹੋ ਹੋਲਸੇਲ ਰੇਟਾਂ ਤੇ, ਵਧੀਆ ਕੁਆਲਿਟੀ ਦੀਆਂ। ਤੇ ਬੱਚਿਆਂ ਦੇ ਲਈ ਵੀ ਬਹੁਤ ਵਧੀਆ ਵਧੀਆ ਸਪੋਰਟਸ ਦੀਆਂ ਇੱਥੇ ਆਈਟਮਾਂ ਮਿਲਣਗੀਆਂ, ਜੋ ਹੋਲਸੇਲ ਤੇ ਮਿਲਣਗੀਆਂ। ਤੁਸੀਂ ਦੇਖ ਸਕਦੇ ਹੋ, ਇਹ ਆਊਟਲੈਟ ਖੁੱਲ੍ਹ ਚੁੱਕਿਆ। ਮੇਰੀ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।